इसन भी स्याल मुताकिन लखारी ने लिखा मुसलमान लिखारी ने क्योंकि बाज सिंह नाम के ना। का जोसैप्ट है ना यू समझना पवेगा छेवें पाशाह ने बाज पहली जंग बाज तो गुरु पाशाह ने कह दिता तिन्ते बाज नहीं अब देना अब राजे सब देना बाज साधारा का प्रतीक है छेवें पातशाह ने बाज रख्या सतमें पातशाह ने बाज रख्या नौवें पाशाह ने बाज रख्या दसवें पातशाह बाजा बाले ਪਰ ਮਹਾਰਾ ਜਿੰਨਾ ਤੁਸੀਂ ਵਿਦੇਸ਼ਾਂ ਚ ਬੈਠੇ ਹੋ ਇਤੋਂ ਦੀ ਇੱਕ ਬੀਬੀ ਨੇ ਲੇਖ ਲਿਖਿਆ ਕਿ ਇੰਜੀ ਗੁਰਗੋਬਰ ਸਿੰਘ ਨੇ ਬਾਜ ਕਿਉਂ ਰੱਖਿਆ ਬਾਜ ਤੇ ਮਾਸ ਖਾਂਦਾ ਵਿਚਾਰ ਤਾਰਾ ਨਹੀਂ ਸਮਝੀ ਬਾਜ ਦੀਆਂ ਕੁਖੂਬੀਆਂ ਨੇ ਤਾਂ ਪਾਤਸ਼ਾਹ ਨੂੰ ਬਾਜਾ ਵਾਲੇ ਕਹਿੰਦੇ ਆ ਬਾਜ ਦੀ ਪਹਿਲੀ ਖੂਬੀ ਇਹ ਗੁਜ਼ਰ ਔਕਾਤ ਕਰ ਲੇਤਾ ਹੈ ਉਹ ਕੋਹੋ ਬਿਆਪਾ ਮੇ ਸ਼ਾਹੀ ਕੇ ਲੀਏ ਜ਼ਲਤ ਹੈ ਕਾਰੇ ਆਸ਼ੀਆਂ ਬੰਦੀ ਫਾਰਸੀ ਦੇ ਸਰੋਤਾਂ ਨੂੰ ਪੜੋ ਬਾਜ਼ ਅੱਜ ਵੀ ਜਿਹੜੇ ਅਫਗਾਨਿਸਤਾਨ ਦੇ ਵਿੱਚ ਸ਼ਿਕਾਰ ਕਰਦੇ ਨੇ ਬਾਜ਼ ਨੂੰ ਪਿੰਜਰੇ 'ਚ ਨਹੀਂ ਰੱਖਿਆ ਜਾਂਦਾ ਬਾਜ਼ ਨੂੰ ਪਿੰਜਰੇ 'ਚ ਪਾ ਕੇ ਜਦੋਂ 골ਡਨ ਫਾਲਕਨ ਕਿਹਾ ਜਾਂਦਾ ਹੈ ਬਾਜ਼ ਨੂੰ ਪਿੰਜਰੇ 'ਚ ਪਾਈਏ ਜਾਂ ਉਹ ਆਪ ਮਰ ਜਾਂਦਾ ਜਾਂ ਪਿੰਜਰੇ ਨੂੰ ਤੋੜ ਦਿੰਦਾ ਉਹਨੂੰ ਕਮਰੇ 'ਚ ਰੱਖਿਆ ਜਾਂਦਾ ਹੈ बाज गुलामी पसंद नहीं करता बाज का दूसरा गुण है परवाज की दोनों ही एक ही फिजा में करकस का जहां और है शाही का जहां और बाज भुखा मर जाएगा पर कभी किसी का मारिया हुआ शिकार नहीं खाएगा आप शिकार करता किसी का हक नहीं खाता यह सिख का गुण है ਬਾਇ ਦਾ ਅਗਲਾ ਗੁਣ ਹੈ ਉਹ ਕਾਬੀ ਰੂਹ ਚਾ ਬੇਦਾਰ ਹੁੰਦੀ ਹੈ ਨੌਜਵਾਨੀ ਮੇ ਨਜ਼ਰ ਆਉਂਦੀ ਹੈ ਉਹਨਕੋ ਆਪਣੀ ਮੰਜ਼ਿਲ ਆਸਮਾਨੋਂ ਪਰ ਨਹੀਂ ਤੇਰਾ ਠਿਕਾਣਾ ਕਸਰੇ ਸੁਲਤਾਨੀ ਕੇ ਗੁੰਬਦ ਪਰ ਦੁਸ਼ਾਈ ਹੈ ਬਜ਼ੀਰਾ ਕਰ ਪਹਾੜੋਂ ਕੀ ਚਟਾਨੋਂ ਪਰ ਬਾਜ ਕਦੀ ਵੀ ਨੀਵੀਂ ਜਗ੍ਹਾ ਤੇ ਨਹੀਂ ਬੈਠਦਾ ਪਰ ਉੱਚੀ ਉਡਾਨ ਉੜਦਾ ਹੋਇਆ ਉਹਦਾ ਧਿਆਨ ਜ਼ਮੀਨ ਤੇ ਰਹਿੰਦਾ ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਸਿੱਖ ਦੀ ਮਤ ਉੱਚੀ ਹੈ ਤੇ ਮਨ ਨੀਵਰ ਬਾਜ਼ ਕਦੀ ਵੀ ਆਪਣੀ ਜ਼ਿੰਦਗੀ ਦੇ ਵਿੱਚ ਆਲਸ ਨਹੀਂ ਆਉਣ ਦਿੰਦਾ ਹਮਾਮੋ ਕਬੂਤਰ ਕਾ ਭੂਕਾ ਨਹੀਂ ਮੈਂ ਕਹ ਹੈ ਜ਼ਿੰਦਗੀ ਬਾਜ਼ ਕੀ ਤੈਦਾਨਾ ਪਲਟਣਾ ਝਪਟਣਾ ਝਪਟ ਕਰ ਲਪਟਣਾ ਲਹੂ ਗਰਮ ਰੱਖਨੇ ਕਾ ਹੈ ਕਿ ਬਾਜ਼ ਆਪਣੀ ਜ਼ਿੰਦਗੀ ਚ ਕਦੀ ਵੀ ਢੱਲਾਪਾਨ ਨਹੀਂ ਆਉਣ ਦਿੰਦਾ ਸਿੱਖ ਦੀ ਡੈਫੀਨੇਸ਼ਨ ਪੜ੍ਹ ਲਈ ਹੈ ਨਾ ਗੁਰਸੱਤ ਗੁਰ ਕਾ ਜੋ ਸਿੱਖ ਖਾਇ ਸੋ ਭਲਕੇ ਉੱਠਾਰ ਨਾਮ ਤੇ ਆਏ ਤੇ ਸਿੱਖ ਦੀ ਜ਼ਿੰਦਗੀ ਚ ਕਿਤੇ ਆਲਸ ਹੈ ਇਹ ਨਹੀਂ ਹੈ ਅਮਰਤ ਵੇਲੇ ਤੋਂ ਲੈ ਕੇ ਉਹਦੇ ਕੀਰਤਨ ਸੋਲੇ ਤੱਕ ਕਿਤੇ ਉਹਦੀ ਜ਼ਿੰਦਗੀ ਚ ਆਲਸ ਨਹੀਂ ਹੈ ਇਹ ਬਾਜ਼ ਦੇ ਗੁਣ ਹੈ ਬਾਜ਼ ਦਾ ਇੱਕ ਗੁਣ ਹੋਰ ਵੀ ਹੈ ਜਿਹੜਾ ਅਸੀਂ ਅਜੇ ਤੱਕ ਹਮੇਸ਼ਾ ਹੀ ਵਰਤੇ ਰਹੇ ਆਪਣੇ ਲਈ ਕੁਝ ਨਹੀਂ ਕੀਤਾ ਦੁਨੀਆ ਦੇ ਵਾਸਤੇ ਘਰ ਬਣਾਉਂਦੇ ਰਹੇ ਹਾਂ ਪਰਿੰਦੋਂ ਕੀ ਦੁਨੀਆ ਦਾ ਦਰवेश ਹੈ ਜਿਹਕੇ ਸ਼ਾਹੀ ਬਣਾਤਾ ਨਹੀਂ ਆਸ਼ਿਆਨਾ ਬਾਜ ਇਹੋ ਜਿਹਾ ਦਰवेश ਪੰਛੀ ਹੈ ਆਪਣਾ ਆਲਣਾ ਨਹੀਂ ਬਣਾਉਂਦਾ ਇਹ ਕੋਣ ਅਸੀਂ ਜ਼ਿਆਦਾ ਇਖਤਿਆਰ ਕਰ ਲਿਆ ਲੋਕਾਂ ਨੂੰ ਆਲਣੇ ਬੜੇ ਬਣਾ ਬਣਾ ਕੇ ਦਿੱਤੇ ਨੇ ਲੋਕਾਂ ਵਾਸਤੇ ਬੜੀ ਆਜ਼ਾਦੀ ਲੈ ਲੈ ਕੇ ਦਿੱਤੀ ਬਹੁਤ ਲੜੇ ਲੋਕਾਂ ਦੇ ਵਾਸਤੇ ਆਪਣਾ ਆਲਣਾ ਨਹੀਂ ਬਣਾਇਆ ਸੀ ਜੀ ਖੈਰ